ਦਾ ਪਤਾ ਦੀ ਜਗ੍ਹਾ ਆ, ਇਹਨਾਂ ਸਿਰਫ ਬਿਆਨਾ ਹੀ ਦਿੱਤਾ ਸੀਗਾ।
ਬੁਲਾਓ ਬੁਲਾਓ।
ਜਾਰੀ ਕਿਹੜੀ ਜਗ੍ਹਾ ਤੇ ਕੀਤੀ ਜਾ ਰਹੀ ਹੈ ਜੀ?
ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਅਕਰੋਚਮੈਂਟ ਹੈਗੀ ਆ ਇਹਨਾਂ ਦੀ ਤੇ ਨਾਲ ਜਿਹੜੀ ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ ਸੱਤ ਅੱਠ ਪਰਚੇ ਕੇਸ ਰਜਿਸਟਰਡ ਨੇ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਆ ਜੀ।
ਸਰ, ਇਹ ਪ੍ਰੈਜ਼ੈਂਟਲੀ ਜੇਲ੍ਹ 'ਚ ਹੈਗੀ ਹੈ ਕਿ ਕੀ ਸਜ਼ਾ ਇਹਨੂੰ ਹੋਈ ਹੈ ਕੁਝ?
ਸਰ ਕਿ
ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਦੇਰ ਤੋਂ ਨਸ਼ਾ ਵੇਚ ਰਹੇ ਸੀਗੇ?
ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ ਮੇਰੇ ਖਿਆਲ ਜੇਲ੍ਹ 'ਚ ਹੈ।
ਅੱਛਾ,
ਸਰ ਕਿੰਨੇ ਮਾਮਲੇ ਇਹਨਾਂ ਦੇ ਦਰਜ ਹੈਗੇ ਜੀ?
ਇਹ ਇਹ ਰਹਿੰਦੇ ਇੱਥੇ ਸੀਗੇ ਕਿ ਕਿੱਦਾਂ ਕੀ ਇੱਥੇ ਹੀ ਰਹਿੰਦੇ ਸੀਗੇ?
ਹਾਂਜੀ ਹਾਂ, ਇੱਥੇ ਹੀ ਰਹਿੰਦੇ। ਹਾਂਜੀ,
ਸਰ ਕਿ- ਕਿੰਨੇ ਮਾਮਲੇ ਸਰ?
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਨੇ?
ਪਹਿਲਾਂ ਸੱਤ ਅੱਠ ਮੁਕੱਦਮੇ ਦਰਜ ਹੈਗੇ ਨੇ ਤੇ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਵਾਰਾ ਇਹਦੀ ਪਈ ਸੀਗੀ?
ਲਾਸਟ ਇਹ ਮੇਰਾ ਇੱਕੀ 'ਚ ਪਈ ਆ, ਇਹਦੀ ਲਾਸਟ ਅਰੈਸਟ ਇੱਕੀ 'ਚ ਪਈ ਆ।
ਕਿੰਨੀ ਰਿਕਵਰੀ ਸੀਗੀ ਇਹਦੇ ਤੋਂ?
ਕਿੱਦਾਂ ਕਰਾਂ ਉਹ
ਰਿਕਵਰੀ ਉਹਦਾ ਦੱਸਦੇ ਹਾਂ ਹਾਲੇ।
ਅੱਛਾ ਜੀ।
ਤੇ ਸਰ ਲੱਗਦਾ ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ।
ਇੱਕ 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 ਕਿਲੋ ਸੱਤ ਸੌ।
ਬਿਲਕੁਲ ਜੀ, ਇਹਦੇ ਨਾਲ ਅਨ ਅਨਅਧਿਕਾਰਤ ਅਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ ਧੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੇ ਨ- ਨਸ਼ਾ ਮੁਕਤ ਪੰਜਾਬ ਵੱਲ ਅਸੀਂ ਵੱਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਤਾਂ ਹੁਣ ਸਰ ਇਹਨਾਂ ਦੇ ਰਿਕਾਰਡ ਜਿਹੜਾ ਫੈਮਿਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਕਰ ਹੀ ਰਹੇ ਹਾਂ, ਉਹ ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ, ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ। ਤੇ ਬਾਕੀ ਇਹਨਾਂ ਨੂੰ ਇਹੀ ਆ, ਤੁਹਾਡੇ ਥਰੂ ਇਹੀ ਅ, ਹੈਗੀ ਆ ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ, ਆਪਾਂ ਇੱਕ ਤੰਦਰੁਸਤ ਅ, ਪੰਜਾਬ ਬਣਾਈਏ। ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ ਇਹਨੂੰ ਇਹਨੂੰ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀਏ।
ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਇਹ ਪਿੱਛੋਂ ਕਿ- ਕਿਹੜਾ ਗਰੋਹ ਸੀਗਾ ਇਹਨਾਂ ਦਾ, ਕੋਈ ਕਿੰਨ- ਕਿੰਨਾ ਟਾਈ ਅਪ ਸੀਗਾ ਇਹਨਾਂ ਦਾ?
ਗਰੋਹ ਟਾਈ ਅਪ ਤਾਂ ਕੀ ਆ, ਟਾਈ ਅਪ ਤਾਂ ਪਰਸਨਲੀ ਹੁੰਦਾ, ਗਰੋਹ ਇਹਨਾਂ ਦਾ ਕਿਹੜਾ, ਨਸ਼ੇ ਵਾਲਿਆਂ ਦਾ ਗਰੋਹ ਕਿਹੜਾ ਹੁੰਦਾ।
ਜੀ ਹਾਂ, ਇਹ ਨਿੱਕੇ ਨਿੱਕੇ ਪੈ- ਬੱਚੇ ਰੱਖੇ ਹੁੰਦੇ ਆ।
ਸਰ ਸਰ ਜਿਹੜਾ ਕ- ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜਾਂ ਕਿਤੇ ਹੋਰ ਰਹਿੰਦਾ?
ਹਾਂਜੀ ਹਾਂ, ਇਸੇ ਪਿੰਡ ਦੇ ਰਹਿਣ ਵਾਲੇ ਨੇ, ਮਲਕਪੁਰ ਦੇ ਆ। ਤਾਂ ਹੁਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਬਜ਼ਾ ਕਰਕੇ। ਸੋ
ਸਰ, ਸੁਣਨ ਚ ਆਇਆ ਇਹ ਜਗ੍ਹਾ ਵੀ ਕਬਜ਼ਾ ਕੀਤਾ ਹੋਇਆ ਸੀ।
ਬਿਲਕੁਲ ਜੀ, ਇਹ ਕਬਜ਼ਾ ਕੀਤਾ ਹੋਇਆ ਸੀ, ਕਬਜ਼ਾ ਕਰਕੇ ਇਹਨਾਂ ਨੇ ਬਣਾਇਆ। ਸੋ
ਸਜ਼ਾ ਵੀ ਹੋਈ ਹੈ ਸਰ ਇਹਨੂੰ ਜਿਵੇਂ?
ਬਿਲਕੁਲ ਜੀ, ਸਜ਼ਾ ਜਾਬਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ ਤੇ।
ਠੀਕ ਹੈ।
ਕਿਹੜਾ?
ਕੁੱਤਾ ਮਰਿਆ ਉਹ ਥੋੜ੍ਹਾ ਕਵਰ ਕਰ ਲਾਂਗੇ ਭੈਣ ਚੋ, ਆਪਣਾ ਪ੍ਰੋਫੈਸ਼ਨਲ ਖਰਾਬ ਕਰ ਲਈਏ। ਚੌਥਾ ਪੇਜ ਤਿਆਰ ਕਰਨੀ ਆਪਣੀ ਕੀ ਚੌਥਾ ਉਹ ਭੈਣ ਦਾ ਭਈਆ ਆ, ਉਹ ਆ ਜਾਂਦਾ ਮੁੜ ਕੇ। ਹਾਂ।
ਰਿਸਪੈਕਟ।